ਆਜੋ ਵੀ ਮਿੱਤਰੋ, ਦਈਏ ਤੁਹਾਨੂੰ ਇੱਕ ਨਵੀਂ ਜਾਣਕਾਰੀ। ਸ਼ਾਇਦ ਬਹੁਤਿਆਂ ਨੂੰ ਨਾ ਪਤਾ ਹੋਵੇ ਇਸ ਗੱਲ ਦਾ ਬਈ ਜਿਨ੍ਹਾਂ ਕੋਲ ਐਸ ਮਾਡਲ ਦੀ ਕਰੇਟਾ ਗੱਡੀ ਰੱਖੀ ਹੋਈ ਆ, ਬਾਬਿਓ, ਤੁਹਾਡੀ ਗੱਡੀ ਦੀ ਜਿਹੜੀ ਬੈਕ ਡਿੱਗੀ ਆ, ਇਹਦੀ ਆਊਟਰ ਬਾਡੀ ਸਕਿਨ ਸਾਰੀ ਦੀ ਸਾਰੀ ਪਲਾਸਟਿਕ ਦੀ ਆ। ਕਦੇ ਚੈੱਕ ਕਰਿਓ, ਇਹਦੇ ਵਿੱਚ ਕਦੇ ਵੀ ਡੈਂਟ ਨਹੀਂ ਪੈ ਸਕਦਾ। ਬਾਈ ਚਾਂਸ ਕਦੇ ਥੋੜੀ ਬਹੁਤੀ ਡਿੱਗੀ ਟੱਚ ਹੁੰਦੀ ਆ ਤੇ ਨਾਲ ਦੀ ਨਾਲ ਇਸ ਪੀਸ ਨੇ ਟੁੱਟ ਜਾਣਾ, ਇਹਨੂੰ ਰਿਪੇਅਰ ਨਹੀਂ ਕਰ ਸਕਦੇ ਆਪਾਂ। ਮੈਂ ਸੋਚਦਾ ਸੀ ਯਾਰ, ਕੰਪਨੀ ਵਾਲੇ ਦਿਨੋਂ ਦਿਨ ਕੀ ਕਰ ਰਹੇ ਨੇ, ਸੇਫਟੀ ਘਟਦੀ ਜਾਂਦੀ ਆ ਤੇ ਰੇਟ ਵੱਧਦੇ ਜਾਂਦੇ ਨੇ। ਬਾਈ ਮੈਂ ਤਾਂ ਆਪ ਹੈਰਾਨ ਰਹਿ ਗਿਆ ਯਾਰ ਦੇਖ ਕੇ ਬਈ ਐਡੀ ਵੱਡੀ ਗੱਡੀ ਆ, ਥੱਬਾ ਰੁਪਈਆਂ ਦਾ ਲੈ ਲਿਆ ਕੰਪਨੀ ਵਾਲਿਆਂ ਨੇ ਤੇ ਆਹ ਕੀ ਫੜਾਤਾ ਚੱਕ ਕੇ। ਕਮੈਂਟ ਦੇ ਵਿੱਚ ਜਰੂਰ ਦੱਸਿਓ ਜਿਨ੍ਹਾਂ ਕੋਲ ਇਸ ਮਾਡਲ ਦੀ ਕਰੇਟਾ ਗੱਡੀ ਰੱਖੀ ਹੋਈ ਆ, ਵੀ ਤੁਹਾਨੂੰ ਵੀਡੀਓ ਦੇਖਣ ਤੋਂ ਪਹਿਲਾਂ ਪਤਾ ਸੀ ਬਾਈ ਇਸ ਗੱਲ ਦਾ ਕਿ ਸਾਡੀ ਗੱਡੀ ਦੀ ਡਿੱਗੀ ਪਲਾਸਟਿਕ ਦੀ ਆ। ਬਾਕੀ ਇਹਦੇ ਲਾਭ ਕੀ ਨੇ, ਉਹ ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ, ਟੈਨਸ਼ਨ ਨਾ ਲਿਓ।